ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੀ ਜਿਹੜੀ ਅਨਾਜ ਮੰਡੀ ਹੈ, ਇਸ ਦੇ ਵਿੱਚ ਕਾਫੀ ਜਿਹੜਾ ਕਣਕ ਦਾ ਕੱਟਾ ਹੈ ਇਸ ਟਾਈਮ ਇਕੱਠਾ ਹੋ ਚੁੱਕਿਆ ਹੈ। ਦੱਸਿਆ ਜਾ ਰਿਹਾ ਕਿ ਲਗਭਗ ਸਾਢੇ ਛੇ ਲੱਖ ਦੇ ਕਰੀਬ ਜਿਹੜਾ ਇਸ ਟਾਈਮ ਮੰਡੀ ਦੇ ਵਿੱਚ ਕੱਟਾ ਜਿਹੜਾ ਕਣਕ ਦਾ ਪਿਆ ਹੋਇਆ ਹੈ। ਤੇ ਜਿਹੜੇ ਸਮਾਣਾ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਬਲਕਾਰ ਸਿੰਘ ਗੱਜੂ ਮਾਜਰਾ, ਉਹਨਾਂ ਵੱਲੋਂ ਦੱਸਿਆ ਗਿਆ ਕਿ ਸਮਾਣਾ ਦੀ ਮੰਡੀ ਦੇ ਵਿੱਚ ਲਗਭਗ ਸਾਢੇ ਗਿਆਰਾਂ ਬਾਰਾਂ ਲੱਖ ਦੇ ਕਰੀਬ ਜਿਹੜਾ ਮੰਡੀ ਦੇ ਵਿੱਚ ਕੱਟਾ ਆਇਆ ਸੀ ਤੇ ਹੁਣ ਤੱਕ ਖਰੀਦ ਏਜੰਸੀਆਂ ਦੇ ਤਾਲਮੇਲ ਦੇ ਨਾਲ ਜਿਹੜਾ ਅੱਧ ਤੋਂ ਜ਼ਿਆਦਾ ਜਿਹੜੀ ਹੈ ਕੱਟੇ ਦੀ ਲਿਫਟਿੰਗ ਵੀ ਹੋ ਚੁੱਕੀ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਹੈਗਾ ਕਿ ਮੈਂ ਲਗਾਤਾਰ ਖਰੀਦ ਏਜੰਸੀਆਂ ਦੇ ਨਾਲ ਗੱਲਬਾਤ ਕਰ ਰਿਹਾ ਹਾਂ ਔਰ ਮੰਡੀ ਦੇ ਵਿੱਚੋਂ ਇੱਕ ਇੱਕ ਦਾਣਾ ਜਿਹੜਾ ਕਿਸਾਨਾਂ ਦਾ ਚੁੱਕਣ ਦੇ ਲਈ ਲੱਗਿਆ ਹੋਇਆ। ਉਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਜਿਹੜਾ ਕਿਸਾਨ ਭਰਾ ਮੰਡੀ ਦੇ ਵਿੱਚ ਕਣਕ ਲੈ ਕੇ ਆਂਦਾ, ਉਹ ਥੋੜਾ ਜਿਹਾ ਸਬਰ ਕਰੇ ਔਰ ਵੇਟ ਕਰੇ, ਕਿਉਂਕਿ ਸਬਰ ਦਾ ਫਲ ਜਿਹੜਾ ਬਹੁਤ ਮਿੱਠਾ ਹੁੰਦਾ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜਾ ਅੰਨਦਾਤਾ ਜਿਹੜਾ ਮੰਡੀ ਦੇ ਵਿੱਚ ਲੈ ਕੇ ਆਇਆ, ਉਹਨਾਂ ਦਾ ਕੱਲਾ ਕੱਲਾ ਪੈਸਾ ਜਿਹੜਾ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਜਾਣਾ। ਉਹਨਾਂ ਵੱਲੋਂ ਇੱਕ ਅਪੀਲ ਕੀਤੀ ਗਈ ਕਿ ਮੰਡੀ ਦੇ ਵਿੱਚ ਕੱਚੀ ਫਸਲ ਜਿਹੜੀ ਹੈ ਨਾ ਲੈ ਕੇ ਆਓ, ਜਿਸ ਦੇ ਵਿੱਚ ਤੁਹਾਡਾ ਕੋਈ ਨੁਕਸਾਨ ਹੋਵੇ, ਨਾ ਕਿ ਤੁਹਾਡੀ ਦੇਰੀ ਦੇਰੀ ਹੈ ਨਾ ਹੋ ਸਕੇ। ਉਹਨਾਂ ਵੱਲੋਂ ਇਹ ਵੀ ਗੱਲ ਕਹੀ ਕਿ ਪਿਛਲੀਆਂ ਸਰਕਾਰਾਂ ਵਾਂਗੂ ਇਹ ਸਰਕਾਰ ਦੇ ਵਿੱਚ ਤੁਹਾਨੂੰ ਕਿਸੇ ਵੀ ਜਗ੍ਹਾ ਤੇ ਨਹੀਂ ਰੁਲਣ ਦਿੱਤਾ ਜਾਵੇਗਾ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ। ਬਲਕਾਰ ਜੀ, ਕੀ ਕਹੋਗੇ, ਮੰਡੀ ਦੇ ਵਿੱਚ ਇਸ ਟਾਈਮ ਕੀ ਸਥਿਤੀ ਹੈ? ਕਿਉਂਕਿ ਕੱਟਾ ਜਿਹੜਾ ਕਾਫੀ ਕਣਕ ਦਾ ਇਕੱਠਾ ਹੋ ਚੁੱਕਿਆ ਹੈ। ਕੀ ਲੱਗਦਾ ਜੀ, ਕਿੰਨੇ ਕੁ ਪਰਸੈਂਟ ਜਿਹੜੀ ਲਿਫਟਿੰਗ ਹੋ ਚੁੱਕੀ ਹੈ ਔਰ ਕਿੱਦਾਂ ਦੇ ਹਾਲਾਤ ਨੇ ਜੀ ਇਸ ਟਾਈਮ ਮੰਡੀ ਦੇ?
ਦੇਖੋ, ਜਿਹੜੀ ਸਾਡੀ ਮੇਨ ਮੰਡੀ ਹੈ ਸਮਾਣੇ ਦੀ, ਇੱਥੇ ਬਾਰਾਂ ਕੁ ਲੱਖ ਕੱਟੇ ਦੇ ਬਾਰਾਂ ਸਾਢੇ ਬਾਰਾਂ ਲੱਖ ਕੱਟਾ ਆਉਣ ਦੀ ਉਮੀਦ ਹੈ। ਕਣਕ ਇਕੱਠੀ ਵੜ ਜਾਂਦੀ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਕੇਰਾਂ ਦਾ ਫਲੈਟ ਵਾਂਗੂ ਆਉਂਦਾ ਵੀ ਹਾਂ ਇਕੱਠੀ ਹੋ ਜਾਂਦੀ ਹੈ। ਉਦੋਂ ਹੁਣ ਹੌਲੀ ਹੌਲੀ ਹੁਣ ਘਟਣੀ ਸ਼ੁਰੂ, ਹੁਣ ਦੋ ਦਿਨਾਂ ਦੇ ਬਾਅਦ ਇਹ ਤੋਂ ਬਾਅਦ ਘਟਣੀ ਸ਼ੁਰੂ ਹੋ ਜੂਗੀ, ਕਿਉਂਕਿ ਸਾਡੇ ਕੋਲੇ ਇਸ ਟਾਈਮ ਕੋਈ ਗਿਆਰਾਂ ਸਾਢੇ ਗਿਆਰਾਂ ਲੱਖ ਕੱਟਾ ਆ ਗਿਆ,
ਸਾਢੇ ਗਿਆਰਾਂ ਲੱਖ ਕੱਟਾ ਆ ਚੁੱਕਿਆ ਹੈ।
ਆ ਚੁੱਕਿਆ।
ਠੀਕ ਹੈ ਜੀ।
ਕੁਛ ਸਾਡੇ ਕੋਲੇ ਭਰਨ ਵਾਲਾ ਪਿਆ, ਮਤਲਬ ਇਹ ਲਾ ਲਓ ਵੀ ਤੁਸੀਂ ਪਚਾਨਵੇਂ ਪਰਸੈਂਟ ਨੱਬੇ ਸਾਡੇ ਕੋਲੇ ਜਿਹਦੇ ਆ ਕਣਕ ਦੀ ਆਮਦ ਆ ਉਹ ਆ ਚੁੱਕੀ ਹੈ। ਹੁਣ ਇਹ ਤੋਂ ਬਾਅਦ ਕੋਈ ਮਤਲਬ ਆਉਣ ਦੀ ਸੰਭਾਵਨਾ ਨਹੀਂ, ਦਸ ਪਰਸੈਂਟ ਹੈ ਜਿਹੜੀ ਕੋਈ ਮਾੜਾ ਮੋਟਾ ਇੱਕਾ ਦੁੱਕਾ ਪਿੰਡਾਂ ਦੇ ਵਿੱਚ ਰਹਿੰਦੀ ਆ, ਉਹੀ ਕਣਕ ਨੇ ਇੱਥੇ ਮੇਨ ਮੰਡੀ ਦੇ ਵਿੱਚ ਆਉਣਾ ਹੈਗਾ।
ਆ ਚੁੱਕੀ। ਹੂੰ ਹੂੰ ਲਗਭਗ ਕਿੰਨੀ ਕੁ ਰੋਜ਼ ਲਿਫਟਿੰਗ ਹੋ ਰਹੀ ਹੈ ਜੀ ਇਸ ਟਾਈਮ?
ਅਤੇ ਸਾਡੀ ਜੇ ਅਸੀਂ ਲਾਈਏ ਕੋਈ ਤਕਰੀਬਨ ਮੈਨੂੰ ਲੱਗਦਾ ਵੀ ਚਾਰ ਪੰਜ ਚਾਰ ਸਾਢੇ ਚਾਰ ਲੱਖ ਕੱਟਾ ਉਰੋਂ ਚੱਕਿਆ ਵੀ ਗਿਆ, ਜਿਹਦੇ ਵਿੱਚੋਂ ਸੱਤ ਕੁ ਲੱਖ ਕੱਟਾ, ਸਾਢੇ ਛੇ ਲੱਖ ਕੱਟਾ ਜਿਹੜਾ ਉਹ ਸਾਡੇ ਕੋਲ ਬਕਾਇਆ ਬਚਦਾ ਪਿਆ, ਜਿਹਦਾ ਮਤਲਬ ਰੋਜ਼ ਦੀ ਰੋਜ਼ ਚੱਕੀ ਵੀ ਜਾ ਰਹੀ ਹੈ।
ਚੱਕਿਆ ਵੀ ਗਿਆ। ਹੂੰ
ਰੋਜ਼ ਸਾਡਾ ਵਿਦ ਸੈਂਟਰ ਵਿੱਚ ਉਰੇ ਇੱਕ ਲੱਖ ਕੱਟਾ ਜਿਹੜਾ ਉਹ ਅਸੀਂ ਲਾਉਂਦੇ ਹਾਂ, ਇੱਥੋਂ ਚੁਕਾਈ ਹੁੰਦੀ ਹੈ ਅਤੇ ਲਹਿੰਦੀ ਹੈ।
ਅਪ ਡਾਊਨ ਹੋ ਰਿਹਾ। ਹੂੰ ਹੂੰ
ਅਤੇ ਹੁਣ ਹੌਲੀ ਹੌਲੀ ਜਿਹੜਾ ਹੈਗਾ ਸਾਡਾ ਦੋਏ ਸੈਂਟਰਾਂ ਦਾ ਲਾ ਕੇ ਮੰਡੀ ਦਾ ਲਾ ਕੇ ਤਕਰੀਬਨ ਛੱਬੀ ਕੁ ਲੱਖ ਕੱਟਾ ਬਣਦਾ ਹੈਗਾ, ਜਿਹਦੇ ਵਿੱਚੋਂ ਤਕਰੀਬਨ ਤਕਰੀਬਨ ਅਸੀਂ ਉਰੋਂ ਵੀ ਕੱਟਾ ਚੱਕ ਚੁੱਕੇ ਹਾਂ ਅਤੇ ਪਿੰਡਾਂ ਦੇ ਵਿੱਚੋਂ ਵੀ ਕਾਫੀ ਕੱਟਾ ਜਿਹੜਾ ਉਹ ਚੱਕਿਆ ਜਾ ਚੁੱਕਿਆ।
ਜੀ।
ਪਿੰਡਾਂ ਦੇ ਵਿੱਚ ਤਾਂ ਕੱਲ੍ਹ ਤੋਂ ਮੈਨੂੰ ਲੱਗਦਾ ਕੋਈ ਕੋਈ ਢੇਰੀ ਹੈ ਜਿਹੜੀ ਉਹ ਮੰਡੀ ਦੇ ਵਿੱਚ ਰਹਿ ਜੂਗੀ, ਬਾਕੀ ਸਾਰੀ ਕਣਕ ਹੈ ਜਿਹੜੀ ਪਿੰਡਾਂ ਦੀ, ਨਗਰਾਂ ਦੀ, ਉਹ ਆ ਚੁੱਕੀ।
ਤੇ ਇਹਦੇ 'ਚ ਪ੍ਰਾਈਵੇਟ ਕਿੰਨੀ ਕੁ ਹੈ ਜੀ ਸੈਂਟਰਾਂ ਦੀ ਇਸ ਟਾਈਮ?
ਪ੍ਰਾਈਵੇਟ ਫਿਲਹਾਲ ਤਾਂ ਸਾਡੇ ਕੋਲੇ ਕੋਈ ਉਹ ਨਹੀਂ ਹੈਗੀ ਜੀ।
ਹੂੰ
ਸਾਡੇ ਕੋਲੇ ਤਾਂ ਸਿਰਫ ਏਜੰਸੀਆਂ ਦੀ ਜਿਹੜੀ ਹੈਗੀ ਆ ਉਹ ਰਿਕੁਆਇਰਮੈਂਟ ਹੈ।
ਠੀਕ।
ਨਹੀਂ ਖਰੀਦੀ ਕਣਕ ਇੱਥੇ ਸਮਾਣੇ ਦੇ ਵਿੱਚ।
ਹੂੰ
ਚਲੋ ਕੋਈ ਇੱਕੀ ਦੁੱਕੀ ਢੇਰੀ ਕਿਸੇ ਨੇ ਖਰੀਦੀ ਹੋਵੇ, ਉਹਦਾ ਕੋਈ ਪਤਾ ਨਹੀਂ ਲੱਗਦਾ ਹੈਗਾ ਵੀ ਜੇ ਤਾਂ ਕੋਈ ਜ਼ਿਆਦਾ ਸਟਰੈਂਥ ਹੋਵੇ ਵੀ ਵੱਧ ਤੋਂ ਵੱਧ, ਫੇਰ ਉਹਦਾ ਪਤਾ ਲੱਗ ਜਾਂਦਾ ਵੀ ਇੰਨੇ ਟਨ ਜਾਂ ਇੰਨੇ ਕੁਆਂਟਲ ਜਿਹੜੀ ਪ੍ਰਾਈਵੇਟ ਖਰੀਦ ਹੋਈ ਹੈ।
ਹੂੰ ਠੀਕ। ਬਲਕਾਰ ਜੀ, ਇੱਕ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਜ਼ਿਮੀਂਦਾਰ ਨੇ ਪੁੱਤਾਂ ਵਾਂਗ ਆਪਣੀ ਫਸਲ ਪਾਲ ਕੇ ਮੰਡੀ ਦੇ ਵਿੱਚ ਲੈ ਕੇ ਆਉਂਦੇ ਨੇ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਬਹੁਤ ਖੱਜਲ ਖਵਾਰ ਹੁੰਦੇ ਸੀ, ਇਸ ਟਾਈਮ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰ ਸਕਦੇ ਹਾਂ ਵੀ ਜਿਹੜਾ ਹੈਗਾ ਵੀ ਆਪਾਂ ਕਣਕ ਹੈਗੀ ਹੈ, ਕੱਲਾ ਕੱਲਾ ਜਿਹੜਾ ਦਾਣਾ ਹੈ ਉਹ ਸਰਕਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੱਲਾ ਕੱਲਾ ਦਾਣਾ ਚੱਕਣਾ ਹੈਗਾ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਆਪਣੇ ਕੋਲ ਸਮਾਂ ਹੈਗਾ, ਪਿਆਰ ਨਾਲ ਕੱਚੀ ਨਾ ਵਢਾਉਣ। ਜਿਹੜੀ ਕੋਈ ਕੀਲਾ ਖੜਾ ਹੈਗਾ ਵੀ ਨਰਮ ਹੈ, ਉਹਨੂੰ ਹੋਰ ਚਾਹੇ ਦੋ ਦਿਨ ਲੰਘਾ ਕੇ ਵਢਾ ਦੇਣ। ਭੀੜ ਵੀ ਨਹੀਂ ਹੈ, ਆਉਣ ਸਾਰ ਤੁਲ ਰਹੀ ਹੈ, ਆਉਣ ਸਾਰ ਵਿਕ ਰਹੀ ਹੈ, ਪੈਸਾ ਵੀ ਉਹਨਾਂ ਦੇ ਖਾਤਿਆਂ 'ਚ ਜਾ ਰਿਹਾ। ਡਰਨ ਦੀ ਕੋਈ ਲੋੜ ਨਹੀਂ ਹੈ ਕਿਸੇ ਤਰੀਕੇ ਦੀ। ਸਾਰਾ ਕੱਲਾ ਕੱਲਾ ਦਾਣਾ ਜਿਹੜਾ ਉਹ ਮਾਨ ਸਾਹਿਬ ਦੀ ਸਰਕਾਰ ਹੈ ਜਿਹੜਾ ਉਹ ਚੁੱਕੂਗੀ। ਆਰਾਮ ਨਾਲ ਆਪਣਾ ਜਿਹੜਾ ਪਕਾ ਕੇ ਖੇਤ ਦੇ ਵਿੱਚੋਂ ਮੰਡੀ ਦੇ ਵਿੱਚ ਲੈ ਕੇ ਆਉਣ। ਅਸੀਂ ਹਰ ਇੱਕ ਪਾਲਕ ਕਿਸਾਨ ਦੇ ਨਾਲ, ਆਪਣੇ ਜਿਹੜੇ ਆੜ੍ਹਤੀਏ ਵੀਰ ਨੇ ਉਹਨਾਂ ਦੇ ਨਾਲ, ਸਾਡੇ ਜਿਹੜੇ ਇੱਥੇ ਮਜ਼ਦੂਰ ਨੇ ਉਹਨਾਂ ਦੇ ਨਾਲ, ਜਾਂ ਸਾਡੇ ਟਰੱਕ ਆਪਰੇਟਰ ਨੇ, ਜਿੰਨੇ ਵੀ ਯੂਨੀਅਨ ਹੈ ਸਾਡੀ, ਉਹਨਾਂ ਦੇ ਨਾਲ ਅਸੀਂ ਥੰਮ੍ਹ ਵਾਂਗੂ ਖੜ੍ਹੇ ਹਾਂ ਹਰ ਪਲ। ਹਰ ਕੋਈ ਉਹਨਾਂ ਨੂੰ ਜੇ ਕੋਈ ਸੁਵਿਧਾ ਦੀ ਲੋੜ ਹੈਗੀ ਹੈ, ਕਿਤੇ ਉਹਨਾਂ ਨੂੰ ਦਿੱਕਤ ਆ ਰਹੀ ਹੈ, ਉਹ ਸਾਡੇ ਨਾਲ ਸੰਪਰਕ ਬਣਾ ਕੇ ਸਾਨੂੰ ਦੱਸ ਸਕਦੇ ਨੇ। ਫੋਨ ਸਾਰਿਆਂ ਲਵੇ ਮੇਰਾ ਤਕਰੀਬਨ ਹੈਗਾ, ਕਿਉਂਕਿ ਮੈਂ ਯੂਨੀਅਨ ਦੇ ਵਿੱਚ ਵੀ ਰਿਹਾ, ਇੱਧਰ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਵਿੱਚ ਵੀ ਹਾਂ ਮੈਂ। ਸਾਰਿਆਂ ਕੋਲੇ ਮੇਰਾ ਤਕਰੀਬਨ ਫੋਨ ਹੈ ਜਿਹੜਾ ਉਹ ਹਰ ਇੱਕ ਕੋਲੇ ਆ। ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਮੇਰੇ ਨਾਲ ਗੱਲ ਕਰ ਸਕਦਾ।